ਯੇ ਰਿਸ਼ਤਾ ਕਿਆ ਕਹਿਲਾਤਾ ਹੈ ਦੀ ਬੇਹੱਦ ਹੀ ਜਾਣੀ ਮਾਣੀ ਹਸਤੀ ਅਕਸ਼ਰਾ ਇਸ ਵੇਲੇ breast cancer ਦੇ ਨਾਲ ਪੀੜਤ ਹੈ। ਜੀ ਹਾਂ, ਅਕਸ਼ਰਾ ਯਾਨੀ ਕਿ Hina Khan ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ post ਸ਼ੇਅਰ ਕੀਤੀ। ਇਸ ਨੂੰ ਦੇਖ ਕੇ ਉਹਨਾਂ ਦੇ ਪ੍ਰਸ਼ੰਸਕ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆ ਰਹੇ। ਅਦਾਕਾਰਾ ਨੇ ਦੱਸਿਆ ਕਿ ਉਹਨਾਂ ਨੂੰ breast cancer ਹੈ। Hina Khan ਨੇ ਆਪਣੀ post ਦੇ ਵਿੱਚ ਲਿਖਿਆ, ਸਾਰਿਆਂ ਨੂੰ ਹੈਲੋ, ਅਜਿਹੀਆਂ ਬਹੁਤ ਸਾਰੀਆਂ ਅਫਵਾਹਾਂ ਸਨ ਜਿਨ੍ਹਾਂ ਤੇ ਮੈਂ ਗੱਲ ਕਰਨਾ ਚਾਹੁੰਦੀ ਹਾਂ। ਮੈਂ ਸਾਰੇ ਹਿਨਾ ਹੌਲਿਕਸ ਅਤੇ ਉਹਨਾਂ ਸਾਰੇ ਲੋਕਾਂ ਦੇ ਨਾਲ ਕੁਝ ਮਹੱਤਵਪੂਰਨ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਜੋ ਮੈਨੂੰ ਪਿਆਰ ਕਰਦੇ ਆ ਤੇ ਮੇਰੀ ਪਰਵਾਹ ਕਰਦੇ ਆ। ਮੈਨੂੰ ਤੀਜੇ ਪੜਾਅ ਦਾ ਜਿਹੜਾ ਹੈਗਾ breast cancer ਹੈ, ਯਾਨੀ ਕਿ ਥਰਡ ਸਟੇਜ breast cancer ਦੇ ਨਾਲ ਪੀੜਤ ਹੈ Hina Khan। Hina Khan ਨੇ ਲਿਖਿਆ, ਮੈਂ ਇਸ ਗੰਭੀਰ ਬਿਮਾਰੀ ਤੇ ਕਾਬੂ ਪਾਉਣ ਦੇ ਲਈ ਮਜ਼ਬੂਤ, ਦ੍ਰਿੜ ਅਤੇ ਪੂਰੀ ਤਰ੍ਹਾਂ ਦੇ ਨਾਲ ਪ੍ਰਤੀਬੱਧ ਹਾਂ। ਮੇਰਾ ਇਲਾਜ ਪਹਿਲਾਂ ਹੀ ਸ਼ੁਰੂ ਹੋ ਚੁੱਕਿਆ ਹੈ ਅਤੇ ਮੈਂ ਇਸ ਤੋਂ ਵੀ ਮਜ਼ਬੂਤ ਹੋਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨ ਦੇ ਲਈ ਤਿਆਰ ਹਾਂ। ਇਸ ਤੋਂ ਇਲਾਵਾ ਹਿਨਾ ਨੇ ਆਪਣੇ ਪ੍ਰਸ਼ੰਸਕਾਂ ਨੂੰ ਇਸ ਮਾਮਲੇ ਬਾਰੇ ਗੁਪਤਤਾ ਰੱਖਣ ਦੀ ਵੀ ਜਿਹੜੀ ਹੈ ਅਪੀਲ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ canser ਦੀ ਭਿਆਨਕ ਲੜਾਈ ਦੇ ਵਿੱਚ ਪ੍ਰਸ਼ੰਸਕਾਂ ਤੋਂ ਸਮਰਥਨ ਮੰਗਿਆ ਅਤੇ ਉਹਨਾਂ ਲਈ ਪ੍ਰਾਰਥਨਾ ਕਰਨ ਦੇ ਲਈ ਵੀ ਕਿਹਾ ਕਿ ਉਹ ਜਲਦੀ ਠੀਕ ਹੋ ਜਾਣ। Hina Khan ਦੀ post ਤੇ ਪ੍ਰਸ਼ੰਸਕ ਲਗਾਤਾਰ ਕਮੈਂਟ ਕਰ ਰਹੇ ਨੇ, ਦੁਆਵਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ। ਪ੍ਰਸ਼ੰਸਕ ਉਹਨਾਂ ਦੀ ਸਿਹਤਯਾਬੀ ਵਾਸਤੇ ਦੁਆਵਾਂ ਕਰ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਕੋ ਸਟਾਰਸ ਵੀ ਹਿਨਾ ਦੀ post ਤੇ ਲਗਾਤਾਰ ਕਮੈਂਟ ਕਰਕੇ ਉਹਨਾਂ ਨੂੰ ਉਤਸ਼ਾਹਿਤ ਕਰ ਰਹੇ। Hina Khan ਦੀ post ਤੇ ਅੰਕਿਤਾ ਲੋਖੰਡੇ ਨੇ ਲਿਖਿਆ, Hina Khan, ਤੁਸੀਂ ਇਸ ਤੋਂ ਜ਼ਿਆਦਾ ਤਾਕਤਵਰ ਹੋ, ਇਹ ਸਿਰਫ ਲੜਾਈ ਹੈ, ਇਹ ਵੀ ਲੰਘ ਜਾਵੇਗੀ। ਤੁਹਾਨੂੰ ਇਸ ਸਮੇਂ ਬਹੁਤ ਸਾਰਾ ਪਿਆਰ ਅਤੇ ਤਾਕਤ ਭੇਜਣੀ ਆ। ਅਦਾ ਖਾਨ, ਸ਼ਿਸ਼ਟੀ ਰੋਡੇ, ਗੋਹਰ ਖਾਨ ਨੇ ਵੀ ਹਿਨਾ ਦੀ post ਦੇ ਉੱਤੇ ਕਮੈਂਟ ਕਰਕੇ ਜਿਹੜਾ ਹੈਗਾ ਉਹਨਾਂ ਦਾ ਹੌਸਲਾ ਵਧਾਇਆ। ਜ਼ਿਕਰਯੋਗ ਹੈ ਕਿ ਅਪ੍ਰੈਲ ਦੇ ਵਿੱਚ Hina Khan ਨੇ ਸੋਸ਼ਲ ਮੀਡੀਆ ਤੇ ਦੱਸਿਆ ਸੀ ਕਿ ਉਹ ਗੰਭੀਰ ਸਿਹਤ ਸਮੱਸਿਆਵਾਂ ਤੋਂ ਪੀੜਤ ਹੈ। ਉਸਨੇ ਕਿਹਾ ਸੀ ਕਿ ਉਹ ਠੀਕ ਤਰੀਕੇ ਦੇ ਨਾਲ ਖਾਣਾ ਨਹੀਂ ਖਾ ਰਹੀ। ਉਸਨੇ ਕਿਹਾ ਸੀ ਕਿ ਉਹ ਇਸ ਤੇ ਵਿਸ਼ਵਾਸ ਕਰਨ ਦੇ ਯੋਗ ਨਹੀਂ ਹੈ, ਪਰ ਕਈ ਵਾਰ ਇਹ ਤੁਹਾਨੂੰ ਪਰੇਸ਼ਾਨ ਕਰਦਾ ਹੈ ਜਦੋਂ ਤੁਸੀਂ ਦਿਨ ਦੇ ਵਿੱਚ ਘੱਟੋ-ਘੱਟ ਇੱਕ ਵਾਰ ਵੀ ਸ਼ਾਂਤੀ ਦੇ ਨਾਲ ਖਾਣਾ ਨਹੀਂ ਖਾਂਦੇ। ਕੁਝ ਨਾ ਕਰੋ, ਆਪਣੇ ਭੋਜਨ ਤੇ ਧਿਆਨ ਦਿਓ, ਬਸ ਖਾਓ ਅਤੇ ਸ਼ਾਂਤੀ ਦੇ ਨਾਲ ਖਾਓ, ਅਜਿਹਾ ਨਹੀਂ ਹੁੰਦਾ। ਇਸ ਦੇ ਨਾਲ ਹੀ ਉਹਨਾਂ ਨੇ ਕਈ ਦਵਾਈਆਂ ਦੀਆਂ ਤਸਵੀਰਾਂ ਵੀ ਸ਼ੇਅਰ ਕੀਤੀਆਂ ਸੀ। ਸੋ ਹੁਣ ਬੇਹੱਦ ਹੀ ਦੁਖਦਾਈ ਖਬਰ ਹੈ Hina Khan ਦੇ Fans ਵਾਸਤੇ, ਕਿਉਂਕਿ Hina Khan ਜੋ ਉਹਨਾਂ ਨੂੰ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਉਹਨਾਂ ਦੀ ਸਭ ਤੋਂ ਪਹਿਲੀ ਪਹਿਚਾਣ ਜਿਹੜੀ ਹੈ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਸੀਰੀਅਲ ਦੇ ਨਾਲ ਹੋਈ ਸੀ, ਜਿਸ ਤੋਂ ਬਾਅਦ Fans ਜਿਹੜੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗੇ ਸੀ।